ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵੋ। PAU ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਮੇਲਾ ਲੱਗਾ ਹੋਇਆ 21 ਤੇ 22 ਮਾਰਚ, ਤੇ ਮੇਰਾ ਨਾਮ ਸਾਹਿਲ ਢਿੰਗਰਾ, ਪਰਮ ਐਗਰੋ ਇੰਡਸਟਰੀ। ਅਸੀਂ ਧੂਰੀ ਵੱਲੋਂ, ਸੰਗਰੂਰ ਵੱਲੋਂ ਇੱਥੇ ਮੇਲਾ ਲਾਇਆ ਤੇ ਸਾਡੇ ਸਟਾਲ ਦੇ ਵਿੱਚ ਤੁਸੀਂ ਆਓ, ਸਾਡੀ ਮਸ਼ੀਨਾਂ ਦੇਖੋ। ਕੁਝ ਮਸ਼ੀਨਾਂ ਦੀ ਤਕਨੀਕ ਅਸੀਂ ਚੇਂਜ ਕਰਕੇ ਨਵੇਂ ਤਰੀਕੇ ਨਾਲ ਇੱਥੇ ਡਿਸਟ੍ਰੀਬਿਊਟ ਕੀਤੀ ਹੈਗੀ ਹੈ। ਐਗਜ਼ੀਬਿਸ਼ਨ ਮੇਲੇ ਦੇ ਵਿੱਚ ਆਉਣ ਦਾ ਮੇਨ ਮਕਸਦ ਇਹੀ ਹੁੰਦਾ ਵੀ ਤੁਸੀਂ ਸਾਰੇ ਕਿਸਾਨ ਭਰਾਓ ਆ ਕੇ ਸਾਨੂੰ ਸੁਝਾਅ ਦਿਓ, ਫੀਡਬੈਕ ਦਿਓ, ਤਾਂ ਕਿ ਜੇ ਕੋਈ ਸੁਧਾਰ ਹੈ ਤਾਂ ਅਸੀਂ ਸੁਧਾਰ ਕਰੀਏ, ਤੇ ਸਾਡੀ ਮਸ਼ੀਨਾਂ ਨੂੰ ਪਸੰਦ ਕਰੋ, ਆਪਣੇ ਖੇਤਾਂ 'ਚ ਲੈ ਕੇ ਜਾਓ ਤੇ ਵਧੀਆ ਕਿਸਾਨੀ ਕਰੋ।
ਮਸ਼ੀਨ ਦੇ ਵਿੱਚ ਨਵੀਂ ਟੈਕਨੋਲੋਜੀ ਕੀ ਲੈ ਕੇ ਆਏ ਹੋ?
ਮਸ਼ੀਨ ਦੇ ਵਿੱਚ ਟੈਕਨੋਲੋਜੀ ਦੇ ਵਿੱਚ ਅਸੀਂ ਆਪਣਾ ਜਿਹੜਾ ਪਿਛਲੇ ਮੇਲੇ ਤੇ ਤੁਹਾਨੂੰ ਗੰਨੇ ਵਾਲਾ ਵੀਡੀਓ ਦਿਖਾਇਆ ਸੀਗਾ, ਉਹਦੇ ਨਾਲ ਅਸੀਂ ਰੇਹ ਖਿਲਾਰਨ ਵਾਲੀ ਮਸ਼ੀਨ ਨਾਲ ਲਾਈ ਹੈ ਜੀ। ਉਹਦੇ ਨਾਲ ਕੀ ਹੈ ਜੀ, ਗੰਨਾ ਜਦੋਂ ਵੀਡਰ ਗੁਡਾਈ ਕਰਦਾ ਹੈ ਜਾਂ ਨਰਮੇ ਤੇ ਕਰਦਾ ਹੈ ਜਾਂ ਫਿਰ ਮੱਕੇ ਤੇ ਕਰਦਾ ਹੈ, ਉਹ ਕਮਾਦ ਦੇ ਵਿੱਚ ਜਦੋਂ ਗੁਡਾਈ ਕਰਦਾ, ਨਾਲ ਮਿੱਟੀ ਸਾਈਡ ਤੇ ਇਕੱਠੀ ਕਰ ਦਿੰਦਾ। ਉਹ ਸਾਨੂੰ ਕਿਸਾਨ ਭਰਾਵਾਂ ਨੇ ਕਿਹਾ ਵੀ ਸਾਨੂੰ ਰੇਹ ਦਾ ਵੀ ਪ੍ਰਬੰਧ ਕਰਕੇ ਦਿਓ। ਫਿਰ ਰੇਹ ਖਿਲਾਰਨ ਵਾਸਤੇ ਉੱਥੇ ਮਸ਼ੀਨ ਲਗਾਈ ਗਈ ਉੱਤੇ, ਜਿਹਦੇ ਨਾਲ ਰੇਹ ਦਾ ਵੀ ਪ੍ਰਬੰਧ ਹੋਇਆ ਤੇ ਬਹੁਤ ਸੋਹਣਾ ਲੋਕਾਂ ਦੇ ਗੰਨਾ ਹੋਇਆ, ਮੱਕੀ ਹੋਈ, ਕਈਆਂ ਨੇ ਸਬਜ਼ੀ ਦੇ ਉੱਤੇ ਵੀ ਇਹ ਚੀਜ਼ ਚਲਾਈ ਹੈਗੀ ਹੈ। ਜਿਸ ਤਰ੍ਹਾਂ ਅਸੀਂ ਪਿਛਲੇ 2-3 ਮੇਲਿਆਂ ਦੇ ਵਿੱਚ ਤੁਹਾਨੂੰ ਦੱਸਿਆ ਹੀ ਸੀਗਾ ਵੀ ਇਹ ਕਿਸ ਕਿਸ ਕਿਹੜੇ ਕਿਹੜੇ ਆਈਟਮਾਂ ਵਾਸਤੇ, ਕਿਹੜੀ ਕਿਹੜੀ ਮਸ਼ੀਨ ਸਬਜ਼ੀਆਂ ਵਾਸਤੇ ਜਾਂ ਫਸਲਾਂ ਵਾਸਤੇ ਗੁਣਕਾਰੀ ਹੈਗਾ, ਤੇ ਤੁਸੀਂ ਸਾਰਿਆਂ ਨੇ ਬਹੁਤ ਸੋਹਣਾ ਪਿਆਰ ਦਿੱਤਾ ਇਹਦੇ ਉੱਤੇ ਤੇ ਸਾਨੂੰ ਬੜਾ ਵਧੀਆ ਲੱਗਿਆ ਇਹ ਫੀਡਬੈਕ ਲੈ ਕੇ। ਸਾਡੀ ਮਸ਼ੀਨ ਹੁਣ ਤਿਆਰ ਹੈ। ਮਸ਼ੀਨ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਤੇ ਮਸ਼ੀਨ ਜਿਹੜੀ ਲੱਗੀ ਹੈਗੀ ਹੈ, ਥੱਲੇ ਗੰਨੇ ਦਾ ਵੀਡਰ ਹੈ, ਉੱਪਰ ਮਸ਼ੀਨ ਲੱਗੀ ਹੈ। ਇਹਨੂੰ ਜੇ ਤੁਸੀਂ ਖੋਲ ਕੇ ਦੇਖੋ, 50 ਕਿੱਲੋ ਦੇ ਆਸ-ਪਾਸ ਰੇਹ ਪੈ ਜਾਂਦੀ ਹੈ ਇਹਦੇ 'ਚ, ਜੋ ਕਿ ਹਰ ਕਿਸਾਨ ਭਰਾ ਆਪਦੇ ਲਈ ਵੀ ਤੇ ਕਿਸੇ ਦੇ ਖੇਤ 'ਚ ਜੇ ਕੰਮ ਕਰਦਾ ਉਹਦੇ ਲਈ ਵੀ ਉਹਨੂੰ ਬਹੁਤ ਫਾਇਦਾ ਦਿੰਦੀ ਹੈ। ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਰੋਟਾਵੇਟਰ ਦੇ ਜਿਵੇਂ 3 ਤੋਂ 10 ਫੁੱਟ ਤੱਕ ਮਾਡਲ ਲਾਂਚ ਕੀਤੇ ਹੋਏ ਆ, ਸਾਡੇ ਚੱਲਦੇ ਹੀ ਰਹੇ ਆ ਰੈਗੂਲਰ। ਸਾਡਾ 8 ਫੁੱਟ, 9 ਫੁੱਟ, 10 ਫੁੱਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਪੰਜਾਬ 'ਚ, ਇਸ ਕਰਕੇ ਅਸੀਂ ਮੇਲੇ 'ਚ 8 ਫੁੱਟ ਵੀ ਲਗਾਇਆ, 9 ਫੁੱਟ ਵੀ ਲਗਾਇਆ ਤੇ 10 ਫੁੱਟ ਵੀ ਲਗਾਇਆ। ਕਿਸਾਨ ਭਰਾਓ, ਦੋਨੋਂ ਤਵੀਆਂ ਦੇ ਵਿੱਚ ਤੇ ਪਲੱਸ ਪੂਰੀ ਟੂਲ ਕਿਟ ਦੇ ਨਾਲ, ਸ਼ਾਫਟ ਦੇ ਨਾਲ ਪੂਰਾ ਦਾ ਪੂਰਾ ਰੋਟਾਵੇਟਰ ਤਿਆਰ ਅਸੀਂ ਦੇ ਰਹੇ ਹਾਂ। ਮੇਲੇ ਲਈ ਅਸੀਂ ਸਪੈਸ਼ਲ ਡਿਸਕਾਊਂਟ ਵੀ ਲਗਾਇਆ ਹੋਇਆ ਆ। ਪਲੱਸ ਤੁਸੀਂ ਸਾਡੀ ਡਾਇਰੈਕਟ ਕੰਪਨੀ ਨੂੰ ਵੀ ਅਪਰੋਚ ਕਰ ਸਕਦੇ ਹੋ, ਸਾਡੇ ਨੇੜੇ ਤੇੜੇ ਜਿਹੜੇ ਤੁਹਾਡੇ ਡੀਲਰ ਭਰਾ ਨੇ ਉਹਨਾਂ ਨੂੰ ਵੀ ਅਪਰੋਚ ਕਰ ਸਕਦੇ ਹੋ। ਪੇਂਟ ਦੀ ਕੁਆਲਿਟੀ 'ਚ ਚਾਹੁੰਦੇ ਸੀਗੇ ਹੋਰ ਵਧੀਆ ਤਰੀਕੇ ਨਾਲ ਕਿਹੜੀ ਨਵੀਂ ਚੀਜ਼ ਲੈ ਕੇ ਆਈਏ, ਉਹ ਵੀ ਅਸੀਂ ਪੇਂਟ ਦੇ ਵਿੱਚ ਨਵਾਂ ਇੱਕ ਕੈਮੀਕਲ ਜਿਹੜਾ ਹੁੰਦਾ ਉਹ ਡਿਸਕਸ ਕਰਕੇ ਆਪਣੇ ਵੈਂਡਰ ਨਾਲ ਉਹਦੀ ਜਿਹੜੀ ਸਫਾਈ ਆ ਹੋਰ ਵਧੀਆ ਕਰਤੀ ਹੈ, ਤੇ ਤਾਂ ਕਿ ਹੋਰ ਜ਼ਿਆਦਾ ਵਧੀਆ ਇਹਦੀ ਆਊਟਪੁੱਟ ਨਿਕਲੇ। ਤੇ ਜਿਸ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਸੇਲ ਹੈਗੀ ਹੈ ਉਹ ਆਪਣੀ ਨੈਕਸਟ ਲੈਵਲ ਤੇ ਲੈ ਕੇ ਗਏ ਆ। ਸੁਪਰ ਸੀਡਰ ਦੀ ਗੱਲ ਕਰੀਏ, ਸੁਪਰ ਸੀਡਰ ਦਾ ਸਾਡਾ ਉਹੀ ਮਾਡਲ ਸਾਨੂੰ ਬਹੁਤ ਵਧੀਆ ਪਿਆਰ ਤੇ ਉਤਸ਼ਾਹ ਮਿਲ ਰਿਹਾ ਕਿਸਾਨ ਭਰਾਵਾਂ ਨਾਲੋਂ, ਇਸ ਕਰਕੇ ਸੁਪਰ ਸੀਡਰ ਨੂੰ ਅਸੀਂ ਇਸ ਤਰ੍ਹਾਂ ਹੀ ਬੜੇ ਪਿਆਰ ਦੇ ਨਾਲ ਕਿਸਾਨ ਭਰਾਵਾਂ ਨੂੰ ਦੇ ਰਹੇ ਹੈਗੇ ਆ। ਕਈ ਸੁਸਾਇਟੀਆਂ ਦੇ ਵਿੱਚ ਵੀ ਗਿਆ ਸਾਡਾ, ਕਈ ਗਰੁੱਪਾਂ ਦੇ ਵਿੱਚ ਵੀ ਗਿਆ, ਤੇ ਇਹਦੇ 'ਚ ਸਬਸਿਡੀ ਤਾਂ ਹੈ ਹੀ ਹੈ। ਇਸ ਵਾਰ ਪੰਜਾਬ ਸਰਕਾਰ ਨੇ ਇਹ ਹੁਣ SC ST ਕੋਟੇ ਵਾਸਤੇ ਵੀ ਸਬਸਿਡੀ ਕੱਢੀ ਹੋਈ ਹੈ। ਪੁਰਾਣੀ ਜਿਹੜੀ ਐਪਲੀਕੇਸ਼ਨਾਂ ਲੱਗੀਆਂ ਸੀ, ਉਹਦੇ ਲਈ 25 ਮਾਰਚ ਤੱਕ ਸਬਸਿਡੀ ਕੱਢੀ ਹੋਈ ਹੈ। ਜਿਹੜੇ ਕਿਸਾਨ ਭਰਾ ਐਪਲੀਕੇਸ਼ਨ ਲਗਾ ਕੇ ਸਬਸਿਡੀ ਲੈਣਾ ਚਾਹੁੰਦੇ ਆ, ਗੰਨੇ ਵੀਡਰ ਉੱਤੇ, ਰੋਟਾਵੇਟਰ ਉੱਤੇ, ਸੁਪਰ ਸੀਡਰ ਉੱਤੇ ਲੈ ਸਕਦੇ ਨੇ। ਜਿਨ੍ਹਾਂ ਨੇ ਨਵੀਂ ਐਪਲੀਕੇਸ਼ਨ ਲਗਾਣੀ ਹੈ, ਉਹਨਾਂ 'ਚ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਤਾਂ ਸਾਡੀ ਟੀਮ ਉਹਦੇ 'ਚ ਵੀ ਤੁਹਾਨੂੰ ਗਾਈਡ ਕਰੇਗੀ। ਤੇ ਪਲੀਜ਼ ਤੁਸੀਂ ਆਓ, ਸਾਡੇ ਸਪੇਅਰ ਪਾਰਟਸ ਵੀ ਇੱਥੇ ਰੱਖੇ ਆ ਅਸੀਂ ਦਿਖਾਉਣ ਵਾਸਤੇ ਵੀ ਜਿਹੜਾ ਜਿਹੜਾ ਸਪੇਅਰ ਪਾਰਟ ਅਸੀਂ ਕਹਿੰਦੇ ਆ, ਉਹ ਅੰਦਰ ਹੀ ਬਣਦਾ ਹੈ ਤੇ ਅੰਦਰ ਹੀ ਫਿੱਟ ਹੁੰਦਾ ਹੈ, ਤੇ ਅੰਦਰ ਹੀ ਬਣਨ ਦੇ ਕਰਕੇ ਉਹਦੀ ਮਜ਼ਬੂਤੀ ਤੇ ਉਹਦੀ ਆਊਟਪੁੱਟ ਬਹੁਤ ਵਧੀਆ ਨਿਕਲਦੀ ਹੈ, ਜਿਹਦਾ ਸਾਨੂੰ ਸਾਡੇ ਕਿਸਾਨ ਭਰਾਵਾਂ ਨੂੰ ਪੂਰਾ ਲਾਹਾ ਲੈਣਾ ਚਾਹੀਦਾ। ਧੰਨਵਾਦ।